ਯਾਰ ਲਾਈਟ ਤਾਂ ਆਈ, ਉਧਰ ਮੋਟਰ ਦੇਖ ਕੇ ਆਉਣੇ ਯਾਰ, ਨੱਕਾ ਨੁੱਕਾ ਨਾ ਵੱਢ ਲੈਣਾ ਆਪਣੇ ਉਹ। ਅੱਜ ਮੇਰੀ ਬਾਰੀ ਵੀ ਹੈ ਯਾਰ ਉਧਰ ਹਨਾ। ਪਿਛਲੀ ਵਾਰ ਤਾਂ ਨਾ ਪਾਣੀ ਲਾ ਲਿਆ ਸੀ, ਐਤਕੀਂ ਲਾਉਂਦਾ ਉਹਨਾਂ ਨੂੰ ਮੈਂ। ਐਂ ਪਾਣੀ ਨਾ ਮੈਂ ਉਧਰ ਛੱਡ ਕੇ ਗਿਆ ਸੀ ਯਾਰ, ਇਹਨੇ ਇੱਧਰ ਕਿਵੇਂ ਛੱਡ ਲਿਆ? ਪੰਗੇ ਲੈਣੋਂ ਹਟਦੇ ਨਹੀਂ ਆ ਵੀ। ਉਹ ਤਾਂ ਵੱਢਦਾ ਮਾਂ ਨੱਕਾ।
ਆ ਕਿੱਧਰ ਨੱਕਾ ਜਿਹਾ ਵੱਢੀ ਜਾਂਦਾ?
ਉਹਦਾ ਲਵਾ ਦੇ ਪੂਰਾ, ਕਦਾ ਮਲੀ ਜਾਂਦਾ ਇਹਨੂੰ।
ਖੜ ਜਾ 2 ਮਿੰਟ, ਮਲ ਤਾਂ ਲਈਏ ਸਮਾਰ ਕੇ।
ਮਾਰ ਕੇ ਹੁਣ ਦੱਸ ਕੀ ਆ। ਉਹ ਬਾਪੂ ਆ ਗਿਆ ਓਏ।
ਬਾਪੂ ਨੇ ਵੀ ਟਾਈਮ ਤੇ ਆਉਣਾ ਸੀ।
ਉਹ ਗੱਲ ਸੁਣੋ, ਉਹ ਜੱਗਿਆ, ਉਹ ਤੁਹਾਡੇ ਦੋਵਾਂ ਦੇ ਰੋਜ਼ ਲਾਂਭੇ ਆਉਂਦੇ ਆ ਮੈਨੂੰ।
ਕੀ ਹੋ ਗਿਆ ਬਾਪੂ?
ਉਹ ਕੀ ਹੋ ਗਿਆ ਬਾਪੂ, ਹੁਣ ਤੈਨੂੰ ਕਿਹਨੇ ਉਂਗਲ ਲਾਤੀ?
ਆਪਣੇ ਤੇ ਤਾਂ ਸਰੀਕ ਉਹੀ ਮੱਚਦੇ ਨੇਗੇ ਮੇਰੇ ਸਾਲੇ।
ਨਾਲੇ ਬਾਪੂ ਤੈਨੂੰ ਮੈਂ ਪਹਿਲਾਂ ਦੱਸਦਾ, ਮੈਂ ਚੱਲਦਾ ਪਾਣੀ ਵੱਢ ਲੈ ਜਾਗਰ ਕਾ।
ਓਏ ਵਾਰੀ ਤਾਂ ਉਹਨਾਂ ਦੀ ਸੀ।
ਉਹ ਬਾਰੀ ਨੂੰ ਗਿਆ ਬਾਪੂ, ਆਪਣੀ ਕਣਕ ਸੁੱਕੀ ਜਾਂਦੀ ਆ ਯਾਰ।
ਕਣਕ ਸੁੱਕਦੀ,
ਉਹ ਚੱਲ ਕੋਈ ਨਹੀਂ, ਤੁਸੀਂ ਠੰਡੇ ਰਿਹਾ ਕਰੋ। 2 ਸਾਲ ਉਹਨਾਂ ਨੇ ਬੁੜਾ ਵੀ ਸਾਂਭਿਆ।
ਠੰਡੇ ਨੂੰ ਗਿਆ ਬਾਪੂ, ਪਹਿਲਾਂ ਉਹਦਾ ਬੁੜਾ ਉਹਨਾਂ ਦੇ ਨਾਂ 2 ਕਿੱਲੇ ਲਵਾ ਗਏ, ਸਾਂਭਣ ਨੂੰ ਫਿਰ ਕੀ ਹੋ ਗਿਆ, ਦੁਨੀਆ ਹੀ ਸਾਂਭਦੀ ਆਈ ਆ।
ਸਾਰੀ ਦੁਨੀਆ ਹੀ ਸਾਂਭਦੀ ਆ ਬੁੜੇ ਨੂੰ।
ਉਹ ਚੱਲ ਕੋਈ ਨਹੀਂ, ਤੁਸੀਂ ਠੰਡੇ ਰਿਹਾ ਕਰੋ।
ਅਸੀਂ ਨਹੀਂ ਇਸ ਤਾਂ ਲਾਵਾਂਗੇ ਯਾਰ ਪਾਣੀ।
ਅਸੀਂ ਤਾਂ ਹੀ ਪਾਣੀ ਜੇ ਅੱਜ ਕੋਈ ਬੋਲੇ ਉਹ ਨੱਕਾ ਵੱਢਿਆ ਅਸੀਂ ਢਾਵਾਂਗੇ ਉੱਥੇ, ਤੈਨੂੰ ਦੱਸਤਾ
ਓਏ
ਹਾਂ
ਪਹਿਲਾਂ।
ਤੁਸੀਂ ਮੇਰੇ ਤੋਂ ਬਿਨਾਂ ਜੇ ਕੁਛ ਕੀਤਾ ਨਾ ਤਾਂ ਦੇਖ ਲਿਓ, ਉਸ ਨੂੰ ਮੈਂ ਤੌੜੀ ਲਾ ਦੂੰ ਤੁਹਾਡੀ ਮੈਂ।
ਚੱਲ ਠੀਕ ਆ ਬਾਪੂ, ਕੁਛ ਨਹੀਂ ਕਹਿੰਦੇ। ਚੰਗਾ।
ਮਤਲਬ ਹੁਣ ਜਰਦਾ ਮੰਨ ਲਾ, ਪਹਿਲਾਂ ਬਾਪੂ ਆ ਗਿਆ ਉਦੋਂ ਯਾਰ ਸਿਰ ਤੇ।
ਹੋਰ ਮੇਰਾ ਤਾਂ ਕੰਮ
ਉਹ ਤੁਸੀਂ ਇੱਥੇ ਬੈਠੇ ਬੈਠ ਗੱਲਾਂ ਮਾਰੀ ਜਾਂਦੇ ਹੋ, ਉੱਥੇ ਜਾਗਰ ਦੇ ਮੁੰਡੇ ਨੇ ਨੱਕਾ ਵੱਢ ਲਿਆ।
ਕਿਹੜੇ ਜਾ ਇਹ
ਤੇਰੀ ਭੈਣ ਦੀ
ਉਹ ਫਿਰਦਾ।
ਮੇਰੇ ਸਾਲ ਦੇ ਨੇ ਮੋਟਰ ਕੱਢ ਮੋਟਰ ਦੀ ਕਿੱਕ ਮਾਰ ਜਲਦੀ। ਅੱਜ ਉਹਨੂੰ ਦੱਸ ਹੀ ਦੇਣਾ ਮੇਰੇ ਸਾਲ ਦੇ ਨੂੰ। ਜਲਦੀ ਚੱਲ।
ਅੱਜ ਛੱਡਣਾ ਨਹੀਂ ਹੈਗਾ ਉਹਨੂੰ।
ਅੱਜ ਆ ਨੱਕਾ ਦੇਖ ਆਪਣਾ ਵੱਡੇ ਨੇ ਮੇਰੇ ਸਾਲ ਦੇ ਨੇ ਕਿਤੇ ਜਾਣ।
ਆ ਨੱਕਾ ਲਾ ਗਿਆ, ਦੇਖ ਇੱਥੇ, ਉਹ ਇੱਥੇ ਦੇਖ।
ਕਿੱਥੇ?
ਆ ਫਿਰ ਇਹਦੀ ਭੈਣ।
ਮੇਰੇ ਫੜ ਲੈਨੂੰ ਮੇਰੇ।
ਨੱਕਾ ਕਿਉਂ ਖਿਲਾ ਓਏ?
ਜੱਟ ਅੱਗ ਦੇ ਭੰਬੂਕੇ ਵਾਂਗੂ ਭੜਕੇ, ਭੱਜ ਕੇ ਹਟਾਈ ਮੱਖਣਾ ਵੇ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ। ਭੱਜ ਕੇ ਹਟਾਈ ਮੱਖਣਾ ਓਏ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ।
ਉਹ ਜਾਣ ਜਾਣ ਪਾਣੀ ਜੱਟ ਲੈਂਦੇ ਵੱਢ ਨੀ, ਗੱਲ ਗੱਲ ਉੱਤੇ ਲੈਂਦੇ ਖਾਰ ਕੱਢ ਨੀ, ਜੱਟ ਹੋ ਜਾਂਦੇ ਖੂਨ ਦੇ ਪਿਆਸੇ। ਜਦੋਂ ਹੁਣ ਜੱਟ ਲੜਦੇ ਨੀ, ਜੱਟ ਭੱਜ ਕੇ ਹੋ ਜੀਏ ਪਾਸੇ।
ਬਾਈ ਰੁਕ ਜਾ, ਇਹਨੂੰ ਵੱਡੇ ਵੈਰੀ ਨੂੰ ਆਪਾਂ ਹੱਥ ਨੇ ਦੇਖਾਂਗੇ।
ਹੱਥ ਨੇ ਦੇਖ ਲੈ ਇਹਨੂੰ ਭੈਣ ਚੋਦ ਨੂੰ।
ਹਾਂ, ਆ ਜਾ।
ਹਾਏ ਓਏ, ਅੱਜ ਤਾਂ ਬਚ ਗਏ ਯਾਰ, ਇਹਨੇ ਮਾਰ ਦੇਣੇ ਆਪਾਂ ਨੂੰ ਉਹਨਾਂ ਨੇ। ਅਗਰ ਨਾ ਬੰਦੂਕਾਂ ਨਹੀਂ ਲਏ, ਉਹ ਗੜਾਸੀ ਨਹੀਂ ਲਏ, ਬਚ ਗਏ। ਕੱਲ੍ਹ ਨੂੰ ਦੇਖੋ ਉਹਨਾਂ ਨੂੰ, ਮੈਂ ਬਾਪੂ ਲਿਆਉ ਸੱਦ ਨਾਲ ਭਾਈ ਨੂੰ ਲਿਆਉ ਵੱਡੇ ਨੂੰ। ਕਿੱਥੇ ਮਰ ਗਏ ਸਾਰਾ ਓਏ?
ਉਹ ਕੀ ਹੋ ਗਿਆ ਤੈਨੂੰ?
ਉਹ ਕਾਲੇ ਯਾਰ, ਉਹਨੇ ਚੱਕੇ ਦੇ ਪੱਕੇ ਕੁੱਟਿਆ ਮੈਨੂੰ ਅੱਜ। ਪਾਣੀ ਵੜ ਲਿਆ ਆਪਣਾ ਉਹਨਾਂ ਦਾ।
ਅੱਛਾ, ਆ ਦੇਖ ਲੈ ਬਾਪੂ ਕੀ ਕਰਤੂਤਾਂ ਕਰਦਾ, ਮੈਂ ਜਾਣਾ ਉਹਨਾਂ ਦਾ ਦੇਖਦਾ।
ਉਹ ਨਾ ਨਾ, ਗਰਮ ਨਹੀਂ ਹੋਈਦਾ।
ਉਹ ਨਹੀਂ ਸਾਡੇ ਬਾਪੂ ਯਾਰ, ਉਹ ਨਹੀਂ ਯਾਰ, ਉਹ ਨਹੀਂ
ਮੈਂ ਸਦਾਗਰ ਕੋਲ ਜਾ ਕੇ ਆਉਣਾ, ਬੈਠ ਕਰ ਯਾਰ, ਕਿਉਂ ਕਾਮਲੀਆਂ ਗੱਲਾਂ ਕਰਦਾ? ਬੈਠ ਤੇ ਮੈਂ ਲਾਂਭਾ ਦੇਣਾ ਕਿਹੜਾ, ਆਪਾਂ ਜਾਣ ਦਾ ਫਰਜ਼ ਆ।
ਬਾਪੂ, ਤੇਰੀ ਨਰਮਾਈ ਨੇ ਮਾਰਿਆ ਇਹ ਸਾਰਾ ਕੁਝ।
ਕੋਈ ਨਾ ਕੋਈ ਨਾ, ਮੈਂ ਜਾਇਆ ਸਦਾਗਰ ਕੋਲੇ, ਹਟ ਜਾਣਗੇ।
ਅੱਜ ਇਹਨੂੰ ਹੱਥ ਪਾਇਆ, ਕੱਲ ਨੂੰ ਮੈਨੂੰ ਪਾਉਣਗੇ ਉਹ।
ਕੋਈ ਨਾ ਕੋਈ ਨਾ, ਠੰਡਾ ਰਹੀਦਾ, ਮੈਂ ਜਾ ਕੇ ਆਉਣਾ ਉਹਦੇ ਕੋਲੇ। ਐਵੇਂ ਬਾਹਲੀ ਜਵਾਨੀ ਚੜੀ ਆ ਇਹਦੀ, ਗਰਮ ਖੂਨ ਖੋਲਦਾ ਉਹਨਾਂ ਦਾ। ਸਦਾਗਰਾ ਘੜੀ ਆ।
ਉਹ ਕੌਣ ਆ ਓਏ ਲੰਘਿਆ?
ਉਹ ਸੋਡੇ ਵਾਲੇ ਜਵਾਕਾਂ ਨੇ ਬਾਹਲੀ ਹੱਥ ਚੱਕੀ ਆ ਤੇ ਲੜ ਪਏ ਖੇਤ ਫੇਰ ਪਾਣੀ ਦੀ ਵਾਰੀ ਪਿੱਛੇ।
ਤੇਰੇ ਵਾਲੇ ਕਾਲੇ ਹੁਣੀ ਸਹੀ ਕਰਦੇ ਨੇ।
ਉਹ ਫੇਰ ਵੀ ਸਮਝਾਇਆ ਕਰ, ਐਵੇਂ ਕੋਈ ਕੱਲ ਨੂੰ ਗੱਲਬਾਤ ਹੋ ਗਈ, ਵਾਰਦਾਤ ਵੱਧ ਜੂਗੀ।
ਉਹ ਨਾਲੇ ਪੰਗੇ ਦਾ ਤੇਰੇ ਕਾਲੇ ਹੁਣੀ ਲੈਂਦੇ ਨੇ ਸਾਡੇ ਮੁੰਡਿਆਂ ਨਾਲ।
ਚੱਲ ਮੇਰਾ ਫੇਰ ਵੀ ਦੱਸਣ ਦਾ ਫਰਜ਼ ਆ, ਅੱਜ ਆ ਕੇ ਉਹਨਾਂ ਨੇ ਪਾਣੀ ਲਾਉਂਦੇ ਨੂੰ ਛੇੜਿਆ ਉੱਥੇ।
ਚੱਲ ਕੋਈ ਨਹੀਂ, ਤੂੰ ਵੀ ਸਮਝਾ ਲਿਆ ਕਰ ਉਹਨਾਂ ਨੂੰ।
ਕੋਈ ਨਾ ਕੋਈ ਨਾ, ਘੂਰ ਕੇ ਰੱਖਿਆ ਕਰ,
ਆਹੋ, ਨਾਲੇ ਤੂੰ ਵੀ ਸੁਣ ਲਾ।
ਐਵੇਂ ਨਾ ਕੋਈ ਕਾਂਡ ਹੋ ਜੇ, ਕਤਲ ਕੁਤਲ ਹੋ ਜੇ। ਲਿਆ ਨਹੀਂ ਕੇਰਾ।
ਮਾਨ ਮਾੜਾ ਨਾ ਕਿਸੇ ਨੂੰ ਬੋਲਦਾ, ਠੋਕ ਦਿੰਦਾ ਜੇ ਕੋਈ ਸਿਰ ਤੇ ਚੜੇ। ਓਏ ਅੱਖਾਂ ਕੱਢ ਕੇ ਨਾ ਲੰਘ ਵੈਰੀਆ, ਓਏ ਹੱਡ ਦੁਖਦੇ ਸਿਆਲ ਚ ਬੜੇ। ਓਏ ਅੱਖਾਂ ਕੱਢ ਕੇ ਨਾ ਲੰਘ ਵੈਰੀਆ, ਓਏ ਹੱਡ ਦੁਖਦੇ ਸਿਆਲ ਚ ਬੜੇ।
ਓਏ।
ਕਿਉਂ ਬਾਪੂ?
ਉਹ ਤੁਸੀਂ ਹਟਦੇ ਨਹੀਂ ਰੋਜ਼ ਦੇ ਪੰਗੇ, ਤੁਹਾਡੇ ਲਾਂਭੇ ਤੁਹਾਨੂੰ ਮੈਂ ਪਹਿਲੀ ਸਮਝਾ ਕੇ ਆਇਆ ਸੀ ਉੱਥੇ।
ਉਹ ਕੀ ਹੋ ਗਿਆ ਬਾਪੂ?
ਬਾਪੂ, ਉਹਨੇ ਪਾਣੀ ਵੱਢ ਲਿਆ ਆਪਣਾ।
ਤੁਸੀਂ ਟਿਕ ਜਾਓ, ਟਿਕ ਜਾਓ, ਤੁਸੀਂ ਕੁਝ ਕਾਰਾ ਕਰਾਉਂਗੇ, ਤੁਹਾਡੇ ਲਾਂਭੇ ਤੋਂ ਮੈਂ ਬਹੁਤ ਡਰਦਾ।
ਬਾਪੂ, ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਉਹਨੇ ਪਾਣੀ ਵੱਢਿਆ, ਜੇ ਸਮਾਨ ਪਾਵਾਂਗੇ।
ਉਹ ਚੱਲ ਕੋਈ ਨਹੀਂ, ਬਾਰੀ ਤਾਂ ਉਹਨਾਂ ਦੀ ਸੀ ਫਿਰ, ਗਲਤੀ ਤਾਂ ਆਪਣੀ ਆ।
ਆਪਣੀ
ਉਹ ਨਹੀਂ ਹੁੰਦਾ ਬਾਪੂ, ਐਂ ਹੀ ਹੁੰਦਾ, ਡਰਿਆ ਨਾ ਕਰ ਬਾਪੂ ਤੂੰ।
ਕੱਲ ਨੂੰ ਮੈਨੂੰ ਤੁਹਾਡਾ ਲਾਂਭਾ ਨਹੀਂ ਆਉਣਾ ਚਾਹੀਦਾ ਕੋਈ ਵੀ, ਤੁਹਾਨੂੰ ਮੈਂ ਪਹਿਲਾਂ ਦੱਸਤਾ।
ਬਾਪੂ, ਆਪਾਂ ਕਿੰਨਾ ਟਾਈਮ ਡਰ ਕੇ ਰਹੀ ਜਾਵਾਂਗੇ?
ਠੀਕ ਆ ਬਾਪੂ, ਠੀਕ ਆ।
ਬਸ ਤੁਹਾਨੂੰ ਦੱਸਤਾ ਯਾਰ ਮੈਂ, ਲਾਂਭਾ ਨਹੀਂ ਆਉਣਾ ਚਾਹੀਦਾ ਤੁਹਾਡਾ।
ਠੀਕ ਆ ਬਾਪੂ, ਠੀਕ ਆ, ਠੀਕ ਆ। ਹਰੇ ਕੱਪੜੇ ਲੈ।
ਚੰਗਾ ਬਾਪੂ, ਦੁੱਧ ਪਾਇਆ ਮਾਮਾ।
ਪਾਇਆ ਪਾਇਆ, ਟਾਈਮ ਨਾ ਆਈ, ਧਿਆਨ ਨਾਲ ਆਈ ਨਾਲੇ।
ਠੀਕ ਆ, ਠੀਕ ਆ।
ਆ ਉਹੀ ਨਹੀਂ ਆਂਦਾ।
ਮੈਂ ਕਹਿਣਾ ਦਾ ਕੰਮ ਨਾ ਕਰੀਏ, ਆਪਣੇ ਘਰੇ ਲਾਂਭਾ ਦੇਤਾ ਨਾਲੇ ਤਾਂ ਇਹਨੇ।
ਮੇਰੇ ਸਾਲ ਦੇ ਨੇ ਮੈਨੂੰ ਬਾਪੂ ਤੋਂ ਗਾਲਾਂ ਪਵਾਤੀਆਂ ਨੇ।
ਮੇਰਾ ਰੋਟੀ ਨਹੀਂ ਲੰਘੀ ਯਾਰ ਤੜਕੇ ਦੀ।
ਕਰੀਏ ਕੰਮ?
ਕਰ ਦੇ।
ਹੁਣੇ ਗਿਆਗਾ ਭਿੰਦੇ ਦੀ ਡਾਇਰੀ ਤੇ ਦੁੱਧ ਲੈਣ, ਖੰਡਾਈਏ ਫਿਰ ਇਹਨੂੰ।
ਉਹ ਮੁੜ ਕੇ ਆਊਗਾ। ਚੱਲ ਆ ਜਾ।
ਆਪਣੇ ਵਾਲਾ ਸਮਾਨ ਪਿਆ ਮੇਰੇ ਸਾਲ ਦੇ।
ਪਿਆ
ਸਾਡੇ ਲਈ ਅੱਜ ਨਹੀਂ ਸੁੱਕਾ ਜਾਣਾ ਚਾਹੀਦਾ। ਚੰਗਾ,
ਤੂੰ ਚੱਕ ਕੇ ਲਿਆ, ਮੈਂ ਇੱਥੇ ਹੀ ਖੜਾ।
ਸਾਡੇ ਲੈ।
ਤਿੱਖਿਆ ਪੂਰੇ
ਮੈਂ ਕਿਹਾ ਤੂੰ ਗਾਲ ਦੇਖੀ ਉਹਦਾ ਲੈਂਦਾ।
ਲਿਆ ਕਰ। ਚੱਲ,
ਸਟੈਂਡ ਚੱਕ ਲੈ।
ਅੱਜ ਛੱਡਣਾ ਨਹੀਂ ਹੈਗਾ ਯਾਰ, ਹੈਰਾਨ ਕੀਤੇ ਪਏ ਯਾਰ ਇਹਨਾਂ ਨੇ ਆਪਾਂ।
ਅੱਜ ਛੱਡਣਾ ਨੀ। ਅੱਜ ਇੱਕ ਪਾਸਾ ਹੋ ਹੀ ਗਈ।
ਐਡੇ ਐਡੇ ਕਾਂਡ ਕਰੇ, ਪਾਰਲੀਮੈਂਟ ਤੱਕ ਚਰਚੇ ਨੇ। ਹੱਥੀ ਥੁੱਕ ਲਾ ਚੱਕ ਲਾਂਗੇ, ਪਰਖੀ ਨਾ ਔਕਾਤਾਂ ਨੂੰ, ਪਰਖੀ ਨਾ ਔਕਾਤਾਂ। ਓ ਗੈਰ ਕਾਨੂੰਨੀ ਯਾਰ ਮੇਰੇ ਘੁੰਮਦੇ ਫਿਰਦੇ ਰਾਤਾਂ ਨੂੰ, ਵੈਰੀ ਡਰ ਡਰ ਕਹਿੰਦੇ ਨੇ ਹੋਇਆ ਕੀ ਹਾਲਾਤਾਂ ਨੂੰ। ਗੈਰ ਕਾਨੂੰਨੀ ਯਾਰ ਮੇਰੇ।
ਅੱਜ ਛੱਡਣਾ ਨਹੀਂ ਹੈਗਾ।
ਅੱਜ ਮੈਂ ਕਿਹਾ ਪੂਰਾ ਵੱਢ ਹੀ ਦੇਣਾ ਇਹਨੂੰ।
ਕੀ ਚੱਲ ਤੂੰ ਦੁੱਧ ਲੈ ਕੇ ਆਉਂਦਾ ਹੀ ਹੋਊਗਾ ਨਾ ਉਹ ਰਾਹ ਚ।
ਆਉਂਦਾ ਹੋਊਗਾ। ਉਹ ਇੱਥੇ ਜੇ ਠੀਕ ਹੈ, ਇੱਥੇ ਜੇ ਖੜ ਜਾਂਦੇ ਹਨਾ।
ਇੱਥੇ ਲੁਕ ਜੰਨੇ ਆ, ਇੱਥੇ ਚੁੱਪ, ਇੱਥੇ ਰੋਕ ਰੋਕ, ਮੋਟਰਸਾਈਕਲ ਲਾ ਦੇ ਸਾਈਡ ਤੇ ਹਨਾ।
ਹਾਂ, ਆ ਪਰਨਾ ਫੜ, ਪਰਨਾ ਪਰਨਾ
ਚੱਲ ਆ ਸਾਈਡ ਤੇ, ਲੈ ਲੈ ਲੈ, ਜਲਦੀ ਚੱਲ। ਅੱਜ ਤਾਂ ਘੁੱਗਾ ਚਿੱਤ ਕਰ ਹੀ ਦੇਣਾ ਮੇਰੇ ਸਾਲ ਦਾ।
ਨਾ
ਓਏ ਆ ਜਾ ਆ ਜਾ ਜਲਦੀ। ਤੂੰ ਐਂ ਕਰ, ਆ ਫੜ।
ਇਹ ਫੜਾ, ਇੱਥੇ ਲੁਕ ਜਾਂਦੇ ਪਰਾਲੀ ਜੀ ਚ, ਪਰਾਲੀ ਜੀ ਚ ਆ ਜਾ।
ਹੈ ਨਹੀਂ, ਤੂੰ ਇੱਧਰ ਲੁਕ, ਮੈਂ ਇੱਧਰ ਲੁਕ।
ਆ ਡੈਰੀ ਵੱਲ ਨੂੰ ਤੁਰਿਆ ਸੀ ਜੱਗ ਦੁੱਧ ਦੀ ਕੈਨੀ, ਓ ਮੈਨੂੰ ਤੜਕੇ ਤੋਂ ਹੀ ਹੋ ਰਹੀ ਮਹਿਸੂਸ ਬੇਚੈਨੀ। ਆ ਡੈਰੀ ਵੱਲ ਨੂੰ ਤੁਰਿਆ ਸੀ ਜੱਗ ਦੁੱਧ ਦੀ ਕੈਨੀ, ਓ ਮੈਨੂੰ ਤੜਕੇ ਤੋਂ ਹੀ ਹੋ ਰਹੀ ਮਹਿਸੂਸ ਬੇਚੈਨੀ।
ਆ ਗਿਆ, ਆਹੀ ਫੜ ਲਾ ਮੇਰੇ ਸਾਲ
ਉਹ ਕੌਣ ਨੇ ਹੋਏ?
ਬਿਨੇ ਬਾਤ ਕੇ ਨੰਗਾ ਹੀ ਪੁੱਤ ਤੂੰ।
ਤੈਨੂੰ ਪੁੱਤ ਪੁੱਤ ਫੜ ਲਾ ਮੇਰੇ ਸਾਲ ਦੀ। ਆ ਮੇਰਾ ਸਾਲ
ਚੱਕ ਚੱਕ, ਹੋ ਗਿਆ ਕੰਮ ਅੱਜ ਦਾ।
ਕਰਤਾ। ਲਾਉਣਾ ਪਾਣੀ, ਪਾਣੀ ਲਵਾਈਏ ਦਾ ਪਾਣੀ ਹੁਣ ਵੱਡੇ ਸਰਦਾਰ ਦਾ।
ਤੜਕੇ ਦਾ ਚਾਂਬਲੇ ਫਿਰਦੇ ਭੱਜਦਾ ਸੀ ਉਦੋਂ ਮੈਂ ਬੁੜਾ ਜਿਹਾ ਲਾਂਭਾ ਲੈ ਕੇ ਆਇਆ ਲੈ।
ਆ ਕੋਈ ਨਹੀਂ, ਤੜਕੇ ਹੁਣ ਬਸ ਇਵੇਂ ਚ ਜਾਊ ਟਿਕਾਣੇ ਲਾਇ ਨੂੰ ਮੇਰੇ ਸਾਲ ਦੇ ਨੂੰ।
ਇਹਨੂੰ ਟਿਕਾਣੇ ਲਾ ਸੱਟ ਸੂਏ ਚ।
ਸੀ ਅੱਧੀ ਰਾਤੀ ਕੁੱਤਿਆਂ ਦਾ ਰੋਣ ਦੱਸਦਾ, ਕੀਤੀ ਆ ਤਸੱਲੀ ਚੀਕ ਚੀਕ ਮਾਰਿਆ। ਓ ਸੁੰਨੇ ਜਿਹੇ ਰਾਹ ਵਿੱਚੋਂ ਜੁੱਤੀ ਲੱਭੀ ਆ, ਹੋਣਾ ਜੱਟ ਨੇ ਦੜਾ ਕੇ ਬਈ ਸ਼ਰੀਕ ਮਾਰਿਆ। ਸੁੰਨੇ ਜਿਹੇ ਰਾਹ ਵਿੱਚੋਂ ਜੁੱਤੀ ਲੱਭੀ ਆ, ਰਾਤੀ ਜੱਟ ਨੇ ਦੜਾ ਕੇ ਬਈ ਸ਼ਰੀਕ ਮਾਰਿਆ।
ਇਹ ਟੱਕ ਛੱਡ।
ਏ ਊ।